ਜਾ ਰਹੀ ਹਾਂ ਜੀ ਮੱਥਾ ਟੇਕਣ ਗੁਰੂ ਘਰ ਔਰ ਚੱਲਦੇ ਹਾਂ ਜੀ ਅੰਦਰ।
ਆਪ ਦੇ ਚਰਨਾਂ 'ਚ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ। ਭੁੱਲਣੇ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਆਓ ਬੇਨਤੀ ਹੈ ਨੀ ਆਪ ਦੇ ਚਰਨਾਂ 'ਚ, ਜਿਹੜੀ ਭਾਈ ਹੁਣ ਤੱਕ ਸ਼ਬਦ ਦੇ ਵਿੱਚ ਬੋਲੇ ਸੀ ਨਾ, ਸਾਰਿਆਂ ਨੇ ਬੋਲਣਾ। ਉਹ ਪਤੰਦਰ ਸੋਈ ਜਾਂਦਾ, ਮੈਂ ਕੰਧਾ ਬੁਲਾਈ ਜਾਂਦਾ, ਕੌਣ ਕੰਧਾ ਗਲਾ ਖਿੱਚੀ ਜਾਂਦਾ। ਹੁਣ ਤਾਂ ਸਮਾਪਤੀ ਹੈ, ਚਲੋ ਸਾਰੇ ਬੋਲਿਓ ਭਾਈ, ਗੱਜ ਕੇ ਬੋਲਿਓ, ਇੱਕ ਧਾਰਨਾ ਪੜ੍ਹਨੀ ਹੈ। ਮਨ ਜਿਨੀ ਵਸਾਇਆ, ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਸੁਆਮੀ ਕੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਸਦਾ ਰਹੋ ਹਰ ਸਾਹਿਬਾ ਕਿਆ ਨਹੀਂ ਕਰਤਾ ਤੇਰਾ ਜਿਨ ਤੇਰੇ ਕੋ ਹਰ ਨਾਨਕ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਬਾਜੈ ਸ਼ਬਦ। ਕਹਿ ਨਾਨਕ ਸਾਹਿਬ ਕਿਆ ਨਹੀਂ ਘਰ ਤੇਰੇ ਸਤ।
ਤੁਮਰੇ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕਉ ਬਿਘਨ ਨ ਕਉ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ।
ਤਾਂ ਲੋ ਜੀ, ਇੱਧਰ ਭੋਗ ਪੈ ਚੁੱਕਿਆ, ਅਰਦਾਸ ਹੋ ਗਈ ਹੈ ਤੇ ਮੇਰੇ ਕੋਲ ਬੈਠੇ ਆ ਦੀਦੀ। ਇਹ ਦੀਦੀ ਲੱਗਦੇ ਆ ਸਾਡੇ, ਮਤਲਬ ਸਾਡੇ ਪਿੰਡ ਦੀ ਕੁੜੀ ਆ ਦੀਦੀ, ਔਰ ਇੱਥੇ ਹੀ ਵਿਆਹੇ ਹੋਏ ਆ, ਮਤਲਬ ਵਿਆਹੇ ਹੋਏ ਤਾਂ ਕਿਤੇ ਹੋਰ ਆ, ਪਰ ਰਹਿੰਦੇ ਉਰੇ ਆ। ਔਰ ਫਿਲਹਾਲ ਹੁਣ ਅਸੀਂ ਲਵਾਂਗੇ ਭੋਗ ਆਪਣਾ, ਭੋਗ ਲੈ ਕੇ ਫਿਰ ਲੰਗਰ ਵੀ ਤਿਆਰ ਹੈ ਜੀ, ਗੁਰੂ ਦਾ ਲੰਗਰ ਹੈ ਨਾ। ਤੇ ਮੈਨੂੰ ਨਾ ਸਭ ਤੋਂ ਵਧੀਆ ਗੁਰੂ ਦੀ ਦੇਗ ਵਧੀਆ ਲੱਗਦੀ ਹੈ, ਦੇਗ ਸਭ ਤੋਂ ਵਧੀਆ ਲੱਗਦੀ ਹੈ।
ਤੇ ਇੱਧਰ ਵੀਰ ਜੀ ਵੰਡ ਰਹੇ ਆ ਦੇਗ ਸਾਹਮਣੇ, ਜੋ ਮੇਰੇ ਕੋਲ ਦੀਦੀ ਬੈਠੇ ਤੇ ਉਹਨਾਂ ਦੇ ਹਸਬੈਂਡ ਹੈ ਇਹ, ਤੇ ਗੁਰੂ ਘਰ ਦੇ ਵਿੱਚ ਹੀ ਸੇਵਾ ਕਰਦੇ ਆ ਇਹ, ਇੱਥੇ ਹੀ ਰਹਿੰਦੇ ਆ ਮਤਲਬ ਜ਼ਿਆਦਾਤਰ। ਚਲੋ ਠੀਕ ਹੈ ਹਨਾ, ਨਾ ਕੋਈ ਚੁਗਲੀ ਨਾ ਕੋਈ ਨਿੰਦਿਆ, ਸਭ ਤੋਂ ਵਧੀਆ ਗੱਲ ਹੈ ਜੀ ਗੁਰੂ ਘਰ ਦੇ ਵਿੱਚ ਸੇਵਾ ਕਰਨੀ। ਕਹਿੰਦੇ ਆ ਸਾਰੀ ਚੀਜ਼ਾਂ ਦੇ ਵਿੱਚ ਹਿੱਸਾ ਵੰਡਾ ਸਕਦੇ ਆ ਲੋਕ, ਪਰ ਜਿਹੜੀ ਆਪਣੀ ਸੇਵਾ ਹੁੰਦੀ ਹੈ ਇਹਦੇ ਵਿੱਚ ਕੋਈ ਵੀ ਹਿੱਸਾ ਨਹੀਂ ਵੰਡਾ ਸਕਦਾ। ਤੇ ਲੋ ਜੀ, ਅਸੀਂ ਆਪਣੀ ਦੇਗ ਖਾ ਲਈ ਤੀ ਗੁਰੂ ਘਰ ਦੇ ਵਿੱਚੋਂ, ਆ ਗਏ ਤੇ ਹੁਣ ਅਸੀਂ ਬਾਹਰ ਪੰਡਾਲ ਦੇ ਵਿੱਚ ਜਿੱਥੇ ਲੰਗਰ ਚੱਲ ਰਿਹਾ ਹੈ। ਤੇ ਲੰਗਰ ਚੱਲ ਰਿਹਾ ਜੀ, ਸਾਰੇ ਜਣੇ ਬੈਠ ਗਏ ਆ ਜੀ ਆਪਣੀ ਆਪਣੀ ਲਾਈਨਾਂ ਦੇ ਵਿੱਚ। ਔਰ ਛੋਲਿਆਂ ਦੀ ਸਬਜ਼ੀ ਤੀ, ਰੋਟੀ ਤੀ, ਚੌਲ ਔਰ ਕਿਆ ਕਹਿੰਦੇ ਹੁੰਦੇ ਆ, ਜਲੇਬੀ, ਹਨਾ। ਇੱਕ ਨਾ ਮੱਖੀਆਂ ਨੇ ਬੜਾ ਦੁਖੀ ਕਰਿਆ ਸੱਚੀ, ਮੱਖੀਆਂ ਇੰਨੀਆਂ ਹੋਈਆਂ ਪਈਆਂ ਤੀਆਂ ਨਾ, ਪਤਾ ਨਹੀਂ ਕਿੱਥੇ ਤੇ ਆ ਗਈਆਂ ਮੱਖੀਆਂ ਇੰਨੀਆਂ। ਤੇ ਇੱਧਰ ਦੀਦੀ ਬੈਠੇ ਤੇ ਮੇਰੇ ਨਾਲ ਹੀ, ਔਰ ਰੂਪ ਬੈਠੀ ਹੈ ਔਰ ਮੈਂ ਬੈਠੀ ਹਾਂ। ਅਸੀਂ ਖਾ ਰਹੇ ਹਾਂ ਜੀ ਆਪਣੇ ਪ੍ਰਸ਼ਾਦੇ, ਗੁਰੂ ਕਾ ਲੰਗਰ, ਜੋ ਕਿ ਹਰੇਕ ਨੂੰ ਖਾਣਾ ਚਾਹੀਦਾ, ਭਾਵੇਂ ਥੋੜ੍ਹਾ ਜਿਹਾ ਖਾਓ ਤੁਸੀਂ, ਗੁਰੂ ਦਾ ਲੰਗਰ ਕਰਮਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ। ਤੇ ਦੇਖੋ ਮੱਖੀਆਂ ਨੇ, ਹਨਾ, ਮੱਖੀਆਂ ਨੇ ਬੜਾ ਦੁਖੀ ਕਰਿਆ ਪਿਆ ਹੈ। ਪਹਿਲਾਂ ਮੱਖੀ ਬਿਲਕੁਲ ਨਹੀਂ ਤੀ, ਲੇਕਿਨ ਜਦੋਂ ਦੀ ਮਠਿਆਈਆਂ ਵਗੈਰਾ ਦੀਵਾਲੀ ਦਵੂਲੀ ਆਈ ਹੈ ਨਾ, ਉਸ ਤੋਂ ਬਾਅਦ ਮੱਖੀ ਇੰਨਾ ਹੋ ਗਈ ਨਾ, ਬਹੁਤ ਜ਼ਿਆਦਾ ਮੱਖੀ ਹੋ ਗਈ ਹੈ। ਔਰ ਸਪਰੇਅ ਵੀ ਕਰੀ ਹੈ, ਉਸ ਦੇ ਬਾਵਜੂਦ ਵੀ ਮੱਖੀ ਮਰ ਨਹੀਂ ਰਹੀ, ਫਿਰ ਦੁਬਾਰਾ ਮੱਖੀ ਹੋ ਗਈ ਹੈ। ਤੇ ਲੋ ਜੀ, ਪ੍ਰਸ਼ਾਦੇ ਲੰਗਰ ਵਗੈਰਾ ਛਕ ਕੇ ਆਪਾਂ ਚੱਲਾਂਗੇ ਘਰ ਨੂੰ, ਕਿਉਂਕਿ ਮੈਂ ਆਈ ਤੀ ਅਰਦਾਸ ਕੇ ਟਾਈਮ, ਕਿਉਂਕਿ ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਜਦੋਂ ਅਰਦਾਸ ਹੋਣ ਲੱਗੀ ਨਾ, ਫਟਾਫਟ ਮੈਂ ਘਰ ਤੋਂ ਦੌੜੀ ਆਈ ਹਾਂ ਔਰ ਫਿਰ ਮੈਂ ਅਰਦਾਸ ਕੇ ਵਿੱਚ ਸ਼ਾਮਲ ਹੋ ਗਈ ਥੋੜ੍ਹਾ ਜਿਹਾ, ਤੇ ਫਿਰ ਭੋਗ ਭੂਗ ਲੈ ਕੇ ਆਪਾਂ ਖਾਣ ਲੱਗੇ ਲੰਗਰ। ਤੇ ਹੁਣ ਚੱਲਦੇ ਆਂ ਘਰ ਨੂੰ। ਤਾਂ ਲੋ ਜੀ, ਜਸਟ ਮੈਂ ਆ ਗਈ ਘਰ ਵਾਪਸ ਔਰ ਰੋਟੀ ਰੂਟੀ ਖਾ ਆਈ। ਚਲੋ, ਬਾਬੇ ਨਾਨਕ ਦਾ ਲੰਗਰ ਆਪਾਂ ਨੇ ਖਾ ਲਿਆ ਤੇ ਚੱਲਦੀ ਹਾਂ ਹੁਣ ਮੈਂ ਅੰਦਰ। ਚੱਪਲਾਂ ਮੈਂ ਉਰੀ ਕੱਢ ਗਈ ਤੀ, ਮੈਂ ਕਿਹਾ ਅੰਦਰ ਕਿਆ ਲੈ ਜਾਵਾਂ, ਬਸ ਉਰੀ ਕੱਢ ਗਈ ਤੀ ਚੱਪਲਾਂ। ਰੂਪ ਆ ਗਈ ਅੰਦਰ? ਰੂਪ ਮੈਨੂੰ ਲੱਗਦਾ ਆ ਗਈ ਅੰਦਰ। ਰੂਪ ਖਾ ਆਈ ਤੀ ਮੇਰੇ ਘਰ ਰੋਟੀ। ਤੁਸੀਂ ਨਹੀਂ ਜਾਣਾ ਠਹਿਰ ਕੇ?
ਭੀੜ ਹੋਣੀ
ਭੀੜ ਨਾ, ਖਾਈ ਜਾ ਰਹੇ ਆ, ਇੰਨੀ ਭੀੜ ਵੀ ਨਹੀਂ ਹੈ, ਆਰਾਮ ਤੇ ਬੈਠੇ ਸਾਰੇ। ਪ੍ਰੈਸ ਕਰ ਰਹੀ ਹਾਂ ਕੱਪੜਿਆਂ ਨੂੰ ਮੈਂ, ਕਿਉਂਕਿ ਧੋਏ ਤੀ, ਕੱਪੜੇ ਧੋਏ ਤੇ ਅੱਜ ਮੈਂ।
ਸਭ ਤੋਂ ਜ਼ਿਆਦਾ ਮਾੜਾ ਇਹਨੂੰ ਪ੍ਰੈਸ ਕਰਨਾ ਲੱਗਦਾ, ਕਹਿੰਦੀ ਮੈਨੂੰ ਹੋਰ ਕੁਝ ਨਹੀਂ ਕਰਨਾ, ਪ੍ਰੈਸ ਜਿੰਨੀ ਮਰਜ਼ੀ ਕਰਾਓ।
ਇਸ ਕਰਕੇ ਪ੍ਰੈਸ ਵੀ ਮੈਂ ਸਾਫ ਸੁਥਰੇ ਢੰਗ ਨਾਲ ਨਹੀਂ ਕਰਦੀ, ਦੋ ਨੰਬਰ ਮਾ ਕਰਾਈ ਹੈ ਛੇਤੀ ਛੇਤੀ।
भाई, मेरी बाइक को आती है ਪ੍ਰੈਸ।
ਮੈਨੂੰ ਸਭ ਤੋਂ ਬੁਰਾ ਲੱਗਾ ਪ੍ਰੈਸ ਕਰਨਾ, ਮੈਨੂੰ ਬਿਲਕੁਲ ਪਸੰਦ ਨਹੀਂ।
सबसे अच्छा हुआ।
ਲਿਖ ਲੈ, ਲਿਖ ਪੁੱਤ, ਫਟਾਫਟ ਲਿਖ ਅੱਗੇ।
ਇੱਧਰ ਲਿਓ ਬੈਠਾ ਲੂਈ। ਉਹ ਅੱਖਾਂ ਮਾ ਲਾਈਟ ਵੱਜ ਰਹੀ ਲੂਈ ਕੀ ਮੇਰੀ ਬੂਗੜੀ ਸੀ। ਈ ਲੂਈ, ਈ ਲੂਈ, ਹਾਂ ਲੂਈ, ਈ ਲੂਈ।
ਰੂਪਾ, ਛੇਤੀ ਕਰ ਕੰਮ ਆਪਣਾ। ਕਿਆ ਆਏਗਾ ਅੱਗੇ? AIR, very good.
नीचे क्या आ गया?
नहीं, देख लियो।
तो जस्ट मैं हटी हाँ जी प्रेस करके। ਅੱਜ ਕੱਪੜੇ ਧੋਏ ਤੇ, ਗੁਰਦੁਆਰਾ ਸਾਹਿਬ ਵੀ ਗਏ ਤੇ, ਔਰ ਉਸ ਤੋਂ ਬਾਅਦ ਆ ਗਏ ਆਪਣੇ ਘਰਾਂ ਗੈਸਟ, क्योंकि दीदी आए थे जो इटली वाले हैं, उनकी पूरी फैमिली आई थी, क्योंकि ਹੁਣ ਉਹਨਾਂ ਨੇ ਜਾਣਾ ਹੀ ਹੈ, ਇਸ ਕਰਕੇ ਥੋੜ੍ਹਾ ਜਿਹਾ ਕਹਿੰਦੇ ਆ ਨਾ ਵੀ ਚਲੋ ਚਲੇ ਜਾਣਾ ਹੀ ਹੈ, ਇਸ ਕਰਕੇ ਥੋੜ੍ਹਾ ਜਿਹਾ ਅਗਲਾ ਕਹਿੰਦਾ ਵੀ ਚਲੋ ਫਿਰ ਦੁਬਾਰਾ ਮਿਲ ਆਈਏ। ਫਿਰ ਅਗਲਾ ਇੱਕ ਵਾਰ ਚਲਾ ਜਾਂਦਾ, ਕਈ ਸਾਲ ਬਾਅਦ ਵਾਪਸ ਆਉਂਦੇ ਆ, 4-4 ਸਾਲ ਲੰਘ ਜਾਂਦੇ ਆ, 5-5 ਸਾਲ, ਜਦੋਂ ਅਗਲਾ ਬਾਹਰ ਚਲਾ ਜਾਂਦਾ ਹੈ, ਹਨਾ। ਤੇ ਚਲੋ ਜੀ, ਮੈਂ ਲੱਗੀ ਹਾਂ ਜੀ ਗੁੜੀਆ ਨੂੰ ਪੜ੍ਹਾਉਣ। ਥੋੜ੍ਹਾ ਜਿਹਾ ਹੋ ਗਿਆ, ਹੋ ਵੀ ਗਿਆ ਕੰਮ ਸਾਰਾ। ਪਹਿਲਾਂ ਕਾਪੀ ਚੈੱਕ ਕਰਾ ਲਓ ਜੀ। ਰੂਪੈਂਜਲ ਕਹਿ ਰਹੀ ਹੋ ਗਿਆ ਮੇਰਾ। रीडिंग का क्या? रीडिंग का तो थोड़ा सा हो तो 5 मिनट में खत्म हो जाएगा। ठीक है, ले आजा, रीडिंग का देख ले लो पहला। रूपेंजल का होमवर्क करावां मैं रीडिंग का। आजा, रीडिंग का करेंगे पहला, ਛੇਤੀ ਆਜਾ। तो लो जी फ्रेंड्स, ਆਟਾ ਗੁੰਨਿਆ ਈ ਮੈਂ ਔਰ ਸਬਜ਼ੀ ਸੁਬਜ਼ੀ ਆਪਣੀ ਪਈ ਹੈ, ਰੋਟੀ ਰੂਟੀ ਬਣਾਣੀ ਹੈ। ਤੇ ਬਾਕੀ ਜੋਤ ਗਈ ਵੀ ਹੈ ਜੀ ਗੁਰਦੁਆਰਾ ਸਾਹਿਬ। ਅੱਜ ਗੁਰਦੁਆਰਾ ਸਾਹਿਬ ਨਾ ਪਟਾਕੇ ਪਟੂਕੇ ਚਲਾਉਂਗੇ, ਇਸ ਕਰਕੇ ਬੱਚੇ ਉੱਥੇ ਹੀ ਚਲੇ ਗਏ ਸੈਲੀਬ੍ਰੇਸ਼ਨ ਕਰਨਾ ਨਾ। ਤੇ ਰੂਪੈਂਜਲ ਵੀ ਜਾਣ ਲੱਗੀ ਹੈ, ਤੂੰ ਵੀ ਜਾ ਰਹੀ ਹੈ? ਰੂਪੈਂਜਲ ਵੀ ਜਾਣੇ ਲੱਗੀ ਹੈ। ਲਾਈਟ ਬਾਲ ਦੀ, ਉਰੀ ਕੱਢ ਦੇ ਚੱਪਲਾਂ, ਕੋਈ ਚੱਕ ਲੈ ਜਾਏਗਾ ਚੱਪਲ, ਉਰੀ ਕੱਢ ਦੇ ਜਾਂ ਗੇਟ ਕੇ ਪਿੱਛੇ ਕੱਢ ਦੇ ਚੱਪਲਾਂ। ये रूपेंजल भी गुरुद्वारा साहब जा रही है, ਕਹਿੰਦੀ ਪਟਾਕੇ ਚਲਾਏਂਗੇ ਅੱਜ, ਉੱਥੇ ਦੇਖੂੰਗੇ। हाँ, गेट तो बंद है पिछला, खुला। अरे, आज भी खुला। अरे, आप तो यहीं पे जा रही हो बेटा, आप जाओ। ਚਲੀ ਗਈ, ਭੱਜ ਗਈ ਰੂਪ।
ਅੰਦਰ ਹੀ ਆਇਆ।
ਇਸੀ ਬਾਤ ਟੋਪਾ ਫਿਰ।
ਤਾਂ ਲੋ ਜੀ, ਗੁਰਪੁਰਬ ਹੈ ਅੱਜ ਔਰ ਜੋਤ ਬਜਾ ਰਹੀ ਆ ਬੰਬ। ਮੈਂ ਆਈ ਹਾਂ ਥੋੜੀ ਜਿਹੀ ਵੀਡੀਓ ਸ਼ੂਟ ਕਰਨ। ਜੋਤ ਬਜਾਏਗੀ ਹੁਣ ਔਰ ਮੈਂ ਖਾ ਰਹੀ ਹੂੰ ਬਿਸਕੁਟ। ਬਹੁਤ ਵਧੀਆ ਬਿਸਕੁਟ ਹੈ ਇਹ, ਵਾਕਈ ਬਹੁਤ ਟੇਸਟੀ ਹੈ ਇਹ ਵਾਲੇ।
अब क्या होगा लोगों।
ਪਹਿਲਾਂ ਹੀ ਜਿਹੜੀ ਹਿੱਲੀ ਵੀ ਹੈ। ਵਾਹ ਜੀ ਵਾਹ, ਉਹ ਦੇਖੋ ਕਿੰਨੇ ਵਧੀਆ ਹੋ ਰਹੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੋ ਤੂੰ ਨੂੰ ਰੱਖ ਉਰੇ।
ਗੱਬੇ ਨੂੰ ਰੱਖ ਉਰੇ, ਮੈਂ ਹੀ ਚੱਕਣਾ ਉਰੇ ਤਾਂ। ਇਹ ਕਿਆ ਹੈ? ਉਹ ਅਨਾਰ ਹੈ।
ਬਿਜਲੀ ਹੋ।
इसमें क्या? ਫੁਲਝੜੀਆਂ ਕਿਹਨੇ ਚਲਾਣੀ ਆ?
ਫੁੱਲਝੜੀਆਂ ਉਹ ਅਨਾਰ ਚਲਾਣੇ ਫੁੱਲਝੜੀਆਂ।
ਇਸਕੇ?
ਕਿਤੇ ਚਲਾ ਦੇ। ਉਹ ਪਈਆਂ ਨੇ, ਉਹ ਰੋਸ਼ਨੀ ਜਿਹੀ ਰੱਖੀ ਵੀ ਆ, ਚਾਰ ਪੰਜ ਅਨਾਰ ਆ।
पापा फोड़ रहे बम्ब और किसी बंदे ਨੂੰ यहाँ डर लग रहा। मम्मी लुकी बैठी। मम्मी ने बहुत डर लग रहा बम्ब वाले।
डर लग रहा।
गेर दूं?
ना, ना, ना। तो बड़े बड़े बम्ब ਸੁੱਟੇ जा रहे हैं जी, बहुत बड़े बड़े फिलहाल। हाँ, लक्ष्मी बम खत्म हो गए सारे। तो लो ਜੀ, ਆਪਾਂ ਨੇ ਗੁਰਪੁਰਬ ਮਨਾ ਲਿਆ ਔਰ ਪਟਾਕੇ ਵਗੈਰਾ, ਬੰਬ ਵਗੈਰਾ ਚਲਾ ਲਏ ਆ ਤੇ ਵਲੋਗ ਦਾ ਕਰਦੇ ਆਂ ਜੀ ਐਂਡ। ਮਿਲਦੇ ਆਂ ਨੈਕਸਟ ਵਲੋਗ ਦੇ ਵਿੱਚ। ਪੂਰੀ ਵੀਡੀਓ ਦੇਖਿਆ ਕਰੋ ਮੇਰੀ, ਐਂਡ ਤੱਕ ਦੇਖਿਆ ਕਰੋ, ਹਨਾ, ਫੇਰ ਕਮੈਂਟ ਕਰਿਆ ਕਰੋ ਜੀ। ਬਾਏ ਬਾਏ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆਂ ਹੁਣ ਆਪਾਂ।